ਹੈਲੋ ਗਾਇਸ, ਹੋਰ ਕਿੱਦਾਂ ਸਾਰੇ ਠੀਕ ਠਾਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ Reet Rehal, ਮੇਰਾ ਚੈਨਲ ਮੇਰੇ ਪਿੰਡ ਮੇਰੇ ਖੇਤ ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚਲੋ ਅੱਜ ਦੇ ਵਲੌਗ ਨੂੰ ਆਪਾਂ ਸ਼ੁਰੂ ਕਰਦੇ ਹਾਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਸਿਲਾਈ ਕੀਤੇ ਸੂਟ ਕਾਟਨ ਦੇ। ਆਏ ਜੀ ਗ੍ਰੇ ਕਲਰ ਦਾ ਸੂਟ। ਗ੍ਰੇ ਕਲਰ ਦੀ ਆਪਾਂ ਇਹਦੇ ਚਾਕਾਂ ਨੂੰ ਪਾਈਪਿੰਗ ਲਗਾਈ ਹੈ, ਲੈਸ ਲਗਾਈ ਹੈ ਸੌਰੀ, ਤੇ ਇਹਦੇ ਨਾਲ ਨੈਗੇਟਿਵ ਪ੍ਰਿੰਟ ਦੀ ਸਲਵਾਰ ਹੈ। ਜਿਹੜਾ ਪ੍ਰਿੰਟ ਕਮੀਜ਼ ਦੇ ਵਿੱਚ ਹੈ, ਇਹ ਨੈਗੇਟਿਵ ਦੇ ਵਿੱਚ ਹੀ ਸਲਵਾਰ ਦੇ ਵਿੱਚ ਸ਼ੋ ਹੋ ਰਿਹਾ। ਪਰ ਇਹਦੇ ਵਿੱਚ ਦੇਖ, ਵੀਡੀਓ ਦਿਖ ਰਿਹਾ ਪ੍ਰਿੰਟ?
ਹਾਂਜੀ, ਥੋੜ੍ਹਾ ਥੋੜ੍ਹਾ ਦਿਖ ਰਿਹਾ।
ਥੋੜ੍ਹੀ ਦਿਖ ਰਿਹਾ। ਤੇ ਆਪਾਂ ਗਲੇ ਤੇ ਵੀ ਲੈਸ ਲਗਾਈ ਹੈ। ਬਹੁਤ ਸੋਹਣਾ ਸੂਟ ਹੈ ਕਾਟਨ ਦਾ, ਮਲਾਈ ਵਰਗਾ ਕੱਪੜਾ ਹੈ, ਬਹੁਤ ਸੋਹਣਾ। ਗਰਮੀਆਂ ਦੇ ਵਿੱਚ ਤਾਂ ਕਾਟਨ ਦੇ ਸੂਟ ਹੀ ਵਧੀਆ ਰਹਿੰਦੇ ਨੇ ਜੀ ਪਾਉਣ ਲਈ। ਚਲੋ ਵਿੱਚ ਕਈਆਂ ਨੂੰ ਕੋਈ ਪ੍ਰੋਗਰਾਮ ਆ ਜਾਂਦਾ, ਦੂਜੇ ਵੀ ਸਿਲਾਉਣੇ ਪੈ ਜਾਂਦੇ ਨੇ, ਪਰ ਗਰਮੀਆਂ ਦੇ ਵਿੱਚ ਤਾਂ ਗਰਮੀ ਵਾਲੇ ਹੀ ਵੱਧ, ਰੱਖੜੀਆਂ ਤੱਕ ਤਾਂ ਹੁਣ ਗਰਮੀ ਵਾਲੇ ਹੀ ਵੱਧ ਚੱਲਣਗੇ। ਲਓ ਜੀ, ਆਹ ਹੈ ਜੀ ਯੈਲੋ ਕਲਰ ਦਾ ਸੂਟ। ਇਹਦੇ ਆਪਾਂ ਨੇ ਪਿੰਕ ਫਲਾਰ ਬਣੇ ਹੋਏ ਸੀ, ਪਿੰਕ ਹੀ ਲੈਸ ਲਗਾਈ ਹੈ ਚਾਕਾਂ ਦੇ। ਲੈਸ ਦਾ ਡਿਜ਼ਾਈਨ ਜਿਹੜਾ ਬਹੁਤ ਸੋਹਣਾ। ਤੇ ਗਲੇ ਤੇ ਲਗਾਈ ਹੈ, ਬਾਹਾਂ ਤੇ, ਤੇ ਇਹਦੇ ਨਾਲ ਆਪਾਂ ਸਟ੍ਰੇਟ ਸਲਵਾਰ ਕੀਤੀ ਹੈ। ਇਹ ਆਲ ਓਵਰ ਸੂਟ ਹੈ ਜੀ। ਅਗਲਾ ਸੂਟ ਵੀ ਕਾਟਨ ਦਾ ਜੀ। ਇਹ ਹੈਗਾ ਕਰੀਮ ਆਫ ਵਾਈਟ ਦਾ ਸ਼ੇਡ ਹੈ, ਕਰੀਮ ਆਫ ਵਾਈਟ ਦੇ ਵਿੱਚ ਤੇ ਫਲਾਰ ਬਣੇ ਹੋਏ ਨੇ। ਇਹ ਵੀ ਕਾਟਨ ਦਾ ਸੂਟ ਹੈ ਜੀ। ਇਹਦੇ ਤੇ ਵੀ ਆਪਾਂ ਨੇ ਲੈਸ ਲਗਾਈ ਹੈ, ਚਾਕਾਂ ਦੇ ਲੈਸ ਫਿਨਿਸ਼ਿੰਗ ਕੀਤੀ ਹੈ ਤੇ ਗਲੇ ਤੇ, ਬਾਹਾਂ ਤੇ। ਇਹਦੇ ਨਾਲ ਵੀ ਨੈਗੇਟਿਵ ਪ੍ਰਿੰਟ ਦੀ ਸਲਵਾਰ ਹੈ ਜੀ। ਹਲਕਾ ਹਲਕਾ ਪ੍ਰਿੰਟ ਵੀਡੀਓ ਦੇ ਵਿੱਚ ਸ਼ੋ ਹੋਊਗਾ ਜੀ ਇਹਦਾ, ਕਿਉਂਕਿ ਇਹਦੇ ਡਾਰਕ ਕਲਰ ਨੇ, ਇਹਦੇ ਲਾਈਟ ਨੇ, ਸਾਰੇ ਸ਼ੇਡ ਸੇਮ ਹੀ ਨੇ, ਫਲਾਰ ਸੇਮ ਹੀ ਨੇ। ਉਹ ਦੁਪੱਟੇ ਪੀਕੋ ਹੋ ਕੇ ਆ ਕੇ ਫਿਰ ਉਹ ਸੂਟ ਦੇ ਤੇ ਹੋ ਜਾਂਗੇ ਆਪਾਂ। ਲਓ ਜੀ, ਆਪਾਂ ਨੇ ਕੀਤਾ ਸੰਗਤਰੀ ਕਲਰ ਦਾ ਸੂਟ ਰੈਡੀ। ਸੰਗਤਰੀ ਕਲਰ ਦੀ ਕਮੀਜ਼ ਹੈ ਤੇ ਬਾਵਾ ਨਾਲ ਸਲਵਾਰ ਹੈ। ਤੇ ਇਹਦੇ ਆਪਾਂ ਗਲੇ ਤੇ ਲੈਸ ਲਗਾਈ ਹੈ, ਬਾਹਾਂ ਤੇ ਲੈਸ ਤੇ ਮੋਤੀ ਲਟਕਣ, ਚਾਕਾਂ ਤੇ ਲੈਸ ਤੇ ਨੀਚੇ ਘੇਰੇ ਤੇ ਲਟਕਣ। ਤੇ ਇਹਦੇ ਨਾਲ ਦੀ ਲੈਸ ਆਪਾਂ ਸਲਵਾਰ ਦੇ ਮੂਹਰੇ ਤੇ ਲਗਾਈ। ਬਹੁਤ ਸੋਹਣਾ ਸੂਟ ਰੈਡੀ ਹੋਇਆ, ਰੱਖੜੀਆਂ ਲਈ ਕਿਸੇ ਭੈਣ ਨੇ ਤਿਆਰ ਕਰਵਾਇਆ।
ਪਿਆਰੇ ਪਿਆਰੇ ਸੂਟ। ਆਹ ਬਲੂ ਕਲਰ ਦਾ ਸੂਟ ਹੈ ਜੀ, ਤੇ ਵਿੱਚ ਆਪਾਂ ਇਹਦੇ ਫਰੋਜ਼ੀ ਕਲਰ ਦੀ ਲੈਸ ਲਗਾਈ ਹੈ ਚਾਕਾਂ ਤੇ। ਇਹਦੇ ਵਿੱਚ ਫਲਾਰ ਦੇ ਵਿੱਚ ਫਰੋਜ਼ੀ ਕਲਰ ਸੀਗਾ, ਇਸ ਲਈ ਆਪਾਂ ਫਰੋਜ਼ੀ ਕਲਰ ਦੀ ਲੈਸ ਲਗਾਈ ਹੈ। ਇਹਦੀ ਬਾਹਾਂ ਤੇ ਲਗਾਈ ਹੈ ਜੀ ਆਪਾਂ ਨੇ ਤੇ ਗਲੇ ਤੇ ਲਗਾਈ ਹੈ। ਇਹਦੇ ਨਾਲ ਆਪਾਂ ਨੇ ਸਲਵਾਰ ਤਿਆਰ ਕੀਤੀ ਹੈ ਜੀ।
ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ।
ਗਰਮੀ ਵਾਲੇ ਸੂਟ ਤਾਂ ਫਿਰ ਇਦਾਂ ਹੀ ਹੁੰਦੇ ਨੇ। ਆ ਵੀ ਗਰਮੀ ਵਾਲਾ ਸੂਟ ਹੈ ਜੀ, ਪ੍ਰਿੰਟਡ। ਇਹਦੇ ਆਪਾਂ ਲੈਸ ਨਹੀਂ ਲਗਾਈ। ਜਿਨ੍ਹਾਂ ਦਾ ਹੈਗਾ ਸੀ ਭੈਣ ਦਾ, ਉਹ ਕਹਿੰਦੇ ਲੈਸ ਨਾ ਲਗਾਇਓ, ਇਹਦੇ ਨਹੀਂ ਲਗਾਈ। ਇਹ ਪ੍ਰਿੰਟਡ ਸੂਟ ਹੈ, ਇਹਦੇ ਨਾਲ ਵੀ ਆਪਾਂ ਨੇ ਸਲਵਾਰ ਤਿਆਰ ਕੀਤੀ ਹੈ। ਇਹ ਵੀ ਬਹੁਤ ਸੋਹਣਾ ਤਿਆਰ ਹੋਇਆ। ਅਗਲਾ ਸੂਟ ਵੀ ਇਹੀ ਕਾਟਨ ਦਾ ਜੀ ਪ੍ਰਿੰਟ ਹੈ। ਇਹਦੇ ਤੇ ਆਪਾਂ ਚਾਕਾਂ ਤੇ ਯਾਰ ਬਾਹਾਂ ਤੇ ਲੈਸ ਲਗਾਈ ਹੈ ਵਾਈਟ ਕਲਰ ਤੇ। ਇਹਦੇ ਵਿੱਚ ਵਾਈਟ ਕਲਰ ਹੈ। ਇਹ ਵੀਡੀਓ ਦੇ ਵਿੱਚ ਲਾਈਟ ਜਿਹਾ ਸ਼ੇਡ ਆ ਰਿਹਾ। ਇਹ ਪਿੰਕ ਜਿਹੜੇ ਦੇ ਉਹਦੇ ਫਲਾਰ ਬਣੇ ਹੋਏ ਨੇ ਵਿੱਚ ਚੈੱਕ ਜਿਹਾ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ। ਇਹਦੀ ਆਪਾਂ ਲੈਸ ਲਗਾਈ ਹੈ ਬਾਹਾਂ ਤੇ ਯਾਰ ਚਾਕਾਂ ਤੇ ਜੀ।
ਓਕੇ, ਬਾਏ ਗਾਇਸ, ਫਿਰ ਮਿਲਾਂਗੇ ਆਪਣੇ ਨਿਊ ਵਲੌਗ ਵਿੱਚ।